ਪਾਤੜਾ ਮੰਡਲ ਦੇ ਪਿੰਡ ਰਸੋਲੀ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਭਾਈਆਂ ਦੇ ਕੋਈ ਸਮਝੌਤਾ ਵੀ ਕਰਾਤਾ ਸੀ ਜ਼ਮੀਨ ਦਾ ਪੰਚਾਇਤ ਵੱਲੋਂ, ਲੇਕਿਨ ਉਸ ਦੇ ਵਿੱਚ ਇੱਕ ਭਰਾ ਵੱਲੋਂ ਔਰ ਉਸਕੇ ਬੇਟੇ ਵੱਲੋਂ ਆਪਣੇ ਭਰਾ ਦੇ ਸਿਰ ਦੇ ਵਿੱਚ ਕੋਈ ਚੀਜ਼ ਮਾਰੀ ਗਈ ਤੇਜ਼ਧਾਰ, ਜਿਸ ਦੇ ਨਾਲ ਉਸਕਾ ਜੇਰੇ ਇਲਾਜ ਪਟਿਆਲਾ ਕੇ ਨਿੱਜੀ ਹਸਪਤਾਲ ਦੇ ਵਿੱਚ ਸੀ, ਉੱਥੇ ਉਹਦੀ ਮੌਤ ਹੋ ਗਈ ਹੈ। ਇਸ ਮਾਮਲੇ ਦੇ ਵਿੱਚ ਸਤਰਾਣਾ ਜਿਹੜਾ ਥਾਣੇ ਕੇ ਅਧੀਨ ਪਾਤੜਾ ਪੁਲਿਸ ਸਟੇਸ਼ਨ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਹੈ। ਕਥਿਤ ਆਰੋਪੀਆਂ ਦੇ ਖਿਲਾਫ ਉਹਨਾਂ ਨੂੰ ਗ੍ਰਿਫਤਾਰ ਕਰਨਾ ਹੈ ਔਰ ਮ੍ਰਿਤਕ ਕੀ ਡੈਡ ਬੋਡੀ, ਜਿਹੜੇ ਹਰਦੀਪ ਸਿੰਘ ਜਿਸਕੀ ਮੌਤ ਹੋਈ ਸੀ, ਉਸਕੀ ਡੈਡ ਬੋਡੀ ਦਾ ਪੋਸਟਮਾਰਟਮ ਪੁਲਿਸ ਵੱਲੋਂ ਕਰਾ ਕੇ ਵਾਰਸਾਂ ਨੂੰ ਸੌਂਪਿਆ ਜਾ ਰਿਹਾ ਹੈ।
ਇਹ ਮੇਰੇ ਪਿੰਡ ਦੇ ਕਿਸਾਨ ਨੇ ਜੀ, ਜੋ ਕਿ ਆਪਣੇ ਭਾਈਚਾਰੇ 'ਚ ਪੈਂਦੇ ਨੇ ਜੀ। ਇਹ ਖੇਤ ਦੇ ਵਿੱਚ ਕੰਮ ਕਰ ਰਹੇ ਸੀ, ਜੋ ਕਿ ਨਾ ਥੋੜ੍ਹੀ ਜ਼ਮੀਨ ਦਾ ਥੋੜ੍ਹਾ ਬਹੁਤਾ ਵਿਵਾਦ ਸੀ। ਉਹ ਜ਼ਮੀਨ ਦੀ ਪੰਚਾਇਤ ਨੇ ਵੀ ਮਿਣਤੀ ਕਰਾਤੀ ਅਤੇ ਰਿਸ਼ਤੇਦਾਰ ਭਾਈਚਾਰੇ ਨੇ ਵੀ ਮਿਣਤੀ ਕਰਾਤੀ, ਜੋ ਕਿ ਗੁਰਜੀਤ ਸਿੰਘ ਆ ਅਤੇ ਉਹਨਾਂ ਦਾ ਸੁਪੁੱਤਰ ਜਸਵਿੰਦਰ ਸਿੰਘ ਆ, ਉਹਨਾਂ ਦਾ ਹੀ ਚਾਚਾ ਲੱਗਦਾ ਹਰਦੀਪ ਸਿੰਘ, ਜਿਨ੍ਹਾਂ ਦੇ ਇਹਨਾਂ ਨੇ ਜਾ ਕੇ ਸਿਰ 'ਚ ਕਸੀ ਮਾਰੀ ਹੈ।
ਹਰਦੀਪ ਸਿੰਘ ਦੇ?
ਹਰਦੀਪ ਸਿੰਘ ਦੇ ਜੀ।
ਕਿੰਨੀ ਉਮਰ ਸੀ ਹਰਦੀਪ ਸਿੰਘ ਦੀ?
ਹਰਦੀਪ ਸਿੰਘ ਦੀ ਉਮਰ 60 ਸਾਲ ਸੀ ਜੀ। ਕਹੀ ਮਾਰੀ ਸਿਰ 'ਚ ਜਾ ਕੇ ਸਿੱਧੀ ਪੁੱਟ।
ਤੇ ਮੌਤ ਹੋ ਗਈ?
ਮੌਤ ਹੋ ਗਈ ਸਰ। 22 ਤਰੀਕ ਨੂੰ ਇਹਨਾਂ ਦਾ 3:15 ਵਜੇ ਝਗੜਾ ਹੋਇਆ ਸੀ।
ਝਗੜਾ ਹੋਇਆ ਥਾ?
ਉਸ ਤੋਂ ਬਾਅਦ ਸਰਕਾਰੀ ਹਸਪੀਟਲ ਲੈ ਗਏ ਇਹਨਾਂ ਨੂੰ, ਫਿਰ ਆਪਾਂ ਪਟਿਆਲੇ ਲੈ ਗਏ। ਪਟਿਆਲੇ ਅੱਜ ਸਵੇਰੇ 7-8 ਵਜੇ ਦੇ ਤਕਰੀਬਨ ਇਹਨਾਂ ਦੀ ਮੌਤ ਹੋ ਗਈ। ਗ੍ਰਿਫਤਾਰੀ ਨਹੀਂ ਹੋਈ ਹਾਲੇ ਤੱਕ। ਦੋ ਬੰਦੇ ਨੇ ਜੀ, ਉਹਦਾ ਡੈਡੀ ਤੇ ਮੁੰਡਾ ਜੀ। ਮੁੰਡੇ ਨੇ ਮਾਰੀ ਹੈ ਜੀ।
ਮੁੰਡੇ ਦਾ ਨਾਮ ਕੀ ਹੈ?
ਜਸਵਿੰਦਰ ਸਿੰਘ, ਪਿਤਾ ਨਾਮ ਗੁਰਜੀਤ ਸਿੰਘ।
ਇਹ ਹਰਦੀਪ ਸਿੰਘ ਆ, ਪੁੱਤਰ ਕਾਕਾ ਸਿੰਘ ਜੀ, ਵਾਸੀ ਰਸੌਲੀ ਦਾ ਇਹਦਾ ਉਹਦੇ ਭਾਈ ਨਾਲ ਕੋਈ ਮਾੜਾ ਮੋਟਾ ਪੈਲੀ ਦਾ dispute ਜਿਹਾ ਚੱਲ ਰਿਹਾ ਸੀਗਾ।
ਜੀ। ਜ਼ਮੀਨ ਦਾ?
ਜ਼ਮੀਨ ਦਾ। ਬਾਕੀ ਹੈ ਕੁਝ ਮੇਨ dispute ਨਹੀਂ ਸੀਗਾ। ਇਸ ਕਰਕੇ ਕੱਲ੍ਹ ਪਰਸੋਂ 22 ਤਰੀਕ ਨੂੰ ਇਹ ਆਪਣੇ ਖੇਤ 'ਚ ਕੰਮ ਕਰ ਰਿਹਾ ਸੀਗਾ। ਇਹਦਾ ਭਾਈ ਦੂਜਾ ਆਪਣਾ ਗੁਰਜੀਤ ਸਿੰਘ, ਗੁਰਜੀਤ ਨਾ ਗੁਰਜੀਤ ਸਿੰਘ, ਉਹਦਾ ਭਤੀਜਾ ਉਹਦਾ ਆਪਣਾ ਹਰਦੀਪ ਦਾ ਭਤੀਜਾ ਜਸਵਿੰਦਰ, ਗੁਰਜੀਤ ਦਾ ਮੁੰਡਾ, ਇਹ ਦੋਨੇ ਜਣੇ ਖੇਤ 'ਚ ਗਏ। ਉੱਥੇ ਕੰਮ ਕਰਦੇ ਨੂੰ ਕਹੀਆਂ ਸਿਰ 'ਚ ਮਾਰ ਕੇ ਮਾਰਤਾ। ਉੱਥੇ ਪਹਿਲਾਂ 2 307 ਦਾ ਮੁਕੱਦਮਾ ਦਰਜ ਸੀਗਾ ਜੀ। ਉਸ ਤੋਂ ਬਾਅਦ ਹੁਣ ਕੱਲ੍ਹ ਦੀ ਅਮਰ ਹਸਪਤਾਲ 'ਚ ਡੈਥ ਹੋ ਗਈ ਤੇ ਹੁਣ BNS ਦੀ ਧਾਰਾ ਜੀ ਪਹਿਲੋਂ 109 3 5 ਸੀਗੀ, ਹੁਣ 103 1 ਦਾ ਵਾਧਾ ਕਰਤਾ BNS ਦਾ।
ਕਿਹੜੀ ਧਾਰਾ ਤੇ BNS ਦੀ? ਕੋਈ ਗ੍ਰਿਫਤਾਰੀ ਹੁਣ ਤੱਕ?
ਗ੍ਰਿਫਤਾਰੀ ਨਹੀਂ ਹੋਈ ਜੀ ਕੋਈ ਵੀ।
ਪੋਸਟਮਾਰਟਮ ਕਰਾ ਰਹੇ ਹੋ?
ਪੋਸਟਮਾਰਟਮ ਕਰਾ ਕੇ ਉਹ ਲਾਸ਼ ਇਹਨਾਂ ਦੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.